ਅੱਜ ਪਿੰਡ ਚੱਠੇ ਨਨਹੇੜੇ ਦੇ ਵਿੱਚ ਇੱਕ ਤਾਂ ਪੰਚਾਇਤ
ਸਰਕਾਰ।
ਬਿਲਕੁਲ, ਅਸੀਂ ਉਹਨਾਂ ਦੇ ਜਿਹੜੇ ਲਾਇਸੈਂਸ ਨੇਗੇ, ਉਹਨਾਂ ਦੇ ਜਿਹੜੇ ਵੀ ਬੰਦੇ ਨੇ ਉਹਨਾਂ ਦੇ ਰੱਦ ਕਰ ਰਹੇ ਹਾਂ ਕਿ ਬਲਕਿ ਅ, ਉੱਥੇ ਆਪਦੇ ਆਪ ਪਨਿਸ਼ਮੈਂਟ ਮਿਲ ਰਹੀ ਹੈ ਕਿ ਉੱਥੇ ਨਾ ਤਾਂ ਕੋਈ ਪਾਣੀ ਆ, ਨਾ ਕੋਈ ਸੀਵਰੇਜ ਆ। ਹੁਣ ਲੋਕਾਂ ਨੂੰ ਪਤਾ ਲੱਗ ਰਿਹਾ ਕਿ ਅਸੀਂ ਗੈਰ ਕਾਨੂੰਨੀ ਕਲੋਨੀ 'ਚ ਘਰ ਪਾ ਲਿਆ, ਗਲਤ ਹੋ ਗਿਆ। ਸੋ ਲੋਕਾਂ ਨੂੰ ਗੁੰਮਰਾਹ ਕਰਦੇ ਨੇਗੇ। ਸੋ ਅਸੀਂ ਉਹ ਗੁੰਮਰਾਹ ਕੁਨ ਜਿਹੜਾ ਪ੍ਰਚਾਰ ਆ, ਉਹ ਹੁਣ ਵੀ ਜਾਰੀ ਆ, ਉਹ ਤੋਂ ਅਸੀਂ ਲੋਕਾਂ ਨੂੰ ਬਚਾ ਰਹੇ ਹਾਂ।
ਸਰ, ਤੁਹਾਡੀ ਅਗਵਾਈ ਦੇ ਵਿੱਚ ਆਰਥਿਕ ਹਾਲਤ ਬੜੇ ਸੁਧਰ ਰਹੇ
ਚੀਮਾ ਸਾਹਿਬ, ਸੁਖਪਾਲ ਖਹਿਰਾ ਨੇ ਅੱਜ ਪੀਸੀ
ਹੈਂ
ਨੇ ਜੀ। ਤੁਹਾਡੀ ਅਗਵਾਈ ਦੇ ਵਿੱਚ ਜੀ ਆਰਥਿਕ ਹਾਲਤ ਸੁਧਰ ਰਹੇ ਨੇ। ਇੱਕ ਹਜ਼ਾਰ ਰੁਪਏ ਮਹਿਲਾਵਾਂ ਨੂੰ ਦੇਣ ਦੀ ਕੀ ਕਪੈਸਿਟੀ ਹੈਗੀ?
ਦੇਖੋ, ਪਿਛਲੇ ਪਿਛਲੇ ਤਿੰਨ ਸਾਲਾਂ ਦਾ ਮੁਕਾਬਲਾ ਜੇ ਕਾਂਗਰਸ ਪਾਰਟੀ ਦੇ ਪੰਜ ਸਾਲਾਂ ਨਾਲ ਕਰੀਏ ਤਾਂ ਸ- ਅਸੀਂ ਤਿੰਨ ਸਾਲਾਂ 'ਚ ਜਿੰਨੀ ਕਮਾਈ ਕੀਤੀ ਆ, ਕਾਂਗਰਸ ਪਾਰਟੀ ਨੇ ਉਨੀ ਕਮਾਈ ਪੰਜ ਸਾਲਾਂ 'ਚ ਨਹੀਂ ਕੀਤੀ। ਉਹ ਤੋਂ ਵੱਧ ਕਮਾਈ ਜਿਹੜੀ ਆ ਪੰਜਾਬ ਦੇ ਖਜ਼ਾਨੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਹੋਈ ਆ। ਸੋ ਸਰਕਾਰ ਇਮਾਨਦਾਰੀ ਦੇ ਨਾਲ ਕੰਮ ਕਰ ਰਹੀ ਆ ਔਰ ਲੋਕ ਇਮਾਨਦਾਰੀ ਦਾ ਟੈਕਸ ਦੇ ਰਹੇ ਨੇ ਔਰ ਲੋਕ ਸਾਥ ਸਾਥ ਦੇ ਰਹੇ ਨੇ। ਪੋਲੀਟੀਕਲ ਪਾਰਟੀਆਂ ਆਪਣਾ ਰੌਲਾ ਪਾਉਂਦੀਆਂ ਨੇ, ਪਾਉਂਦੀਆਂ ਰਹਿਣ, ਪਰ ਲੇਕਿਨ ਸਾਡੀ ਇੱਕੋ ਹੀ ਗਰੰਟੀ ਰਹਿੰਦੀ ਆ, ਉਹ ਵੀ ਜਲਦੀ ਪੂਰੀ ਕਰਾਂਗੇ।
ਸਰ, ਸੁਖਪਾਲ ਖਹਿਰਾ ਨੇ ਅੱਜ ਪੀਸੀ ਕੀਤੀ ਆਰਟੀਆਈ ਐਕਟਿਵਿਸਟ ਨੂੰ ਲੈ ਕੇ ਵੀ ਜਿਹੜੀ ਗੱਡੀ ਗੱਡੀਆਂ ਦੀ ਪੁਲਿਸ ਲਈ ਖਰੀਦ ਹੋਈ ਹੈ, ਵੀ ਉਹਦੀ ਉਹਦੇ ਵਿੱਚ ਸਿੰਗਲ ਟੈਂਡਰ ਪਾਇਆ ਗਿਆ, ਬਾਕੀਆਂ ਤੋਂ ਰੇਟ ਨਹੀਂ ਲਿੱਤੇ ਗਏ, ਜਿਸ ਦੇ ਵਿੱਚ ਕਰਪਸ਼ਨ ਹੋਈ ਹੈ ਤੇ ਅਸੀਂ ਈਡੀ ਤੇ ਸੀਬੀਆਈ।
ਦੇਖੋ, ਐਜ਼ ਪਰ ਪ੍ਰੋਕਿਉਰਮੈਂਟ ਐਕਟ, ਜਿਹੜਾ ਪ੍ਰੋਕਿਉਰਮੈਂਟ ਐਕਟ ਆ, ਪ੍ਰੋਕਿਉਰਮੈਂਟ ਰੂਲ ਨੇਗੇ, ਉਹ ਹਮੇਸ਼ਾ ਹੀ ਕੋਈ ਵੀ ਟੈਂਡਰ ਹੁੰਦਾ ਉਹਦੇ ਲਈ ਉਹ follow ਹੁੰਦੇ ਨੇਗੇ। ਬਲਕਿ ਜੇ ਹੁਣ ਸਰਪੰਚ ਸਾਹਿਬ ਆ, ਪੰਤਾਲੀ ਲੱਖ ਦਾ ਟੈਂਡਰ ਸੀਗਾ, ਜੇ ਪਹਿਲੀ ਵਾਰ ਟੈਂਡਰ ਦਿੰਦੇ ਇੱਕ ਬੰਦਾ ਆਉਂਦਾ, ਦੂਜੀ ਵਾਰ ਦਿੰਦੇ ਇੱਕ ਬੰਦਾ ਆਉਂਦਾ, ਤੀਜੀ ਵਾਰ ਦਿੰਦੇ ਇੱਕ ਬੰਦਾ ਆਉਂਦਾ, ਤਾਂ ਇਹਨਾਂ ਨੇ ਅੰਡਰ ਕੰਪਲਸ਼ਨ ਉਸੇ ਇੱਕ ਬੰਦੇ ਨੂੰ ਦੇਣਾ ਸੀ। ਇਹਨਾਂ ਦੀ ਉਹ ਰੂਲ ਕਹਿੰਦਾਗਾ, ਰੂਲ ਪਰਮਿਟ ਕਰਦਾ, ਜਦੋਂ ਕੋਈ ਤੀਜਾ ਬੰਦਾ ਆ ਹੀ ਨਹੀਂ ਰਿਹਾ, ਜਦੋਂ ਕੋਈ ਬਿੱਡ ਪਾ ਹੀ ਨਹੀਂ ਰਿਹਾ, ਤਾਂ ਇਸ ਗੱਲ ਕਰਕੇ ਉਹ ਪ੍ਰੋਕਿਉਰਮੈਂਟ ਦੇ ਰੂਲ ਜਿਹੜੇ follow ਕੀਤੇ ਗਏ ਨੇ। ਮੇਰੀ ਉਹਨਾਂ ਨੂੰ ਸਲਾਹ ਗਈ ਕਿ ਉਹ ਕਿਤਾਬਾਂ ਜਾਂ ਕਾਨੂੰਨ ਜਾਂ ਰੂਲ ਜਾਂ ਲਾਅ ਆਫ the land ਜਾਂ ਪ੍ਰੋਕਿਉਰਮੈਂਟ ਐਕਟ ਤੋਂ ਪੜ੍ਹ ਲਿਆ ਕਰਨ।